ਰੈਡੀ। ਦਿਲ ਦੇ ਰੋਗਾਂ ਦੇ ਇਲਾਜ ਨਾਲ ਜੁੜੇ ਹੋਏ ਕਈ ਦਿਲਚਸਪ ਤੱਥ ਸਮਾਂ ਆਪਣੀ ਬੁੱਕਲ ਵਿੱਚ ਲੁਕੋਈ ਬੈਠਾ ਹੈ ਡੰਡੀ। ਇਤਿਹਾਸ ਦੱਸਦਾ ਹੈ ਕਿ ਸੰਸਾਰ ਵਿੱਚ ਪਹਿਲੀ ਵਾਰ ਓਪਨ ਹਾਰਟ ਸਰਜਰੀ, ਭਾਵ ਦਿਲ ਦਾ ਆਪਰੇਸ਼ਨ, ਸੰਨ 1893 ਵਿੱਚ ਕੀਤਾ ਗਿਆ ਸੀ ਡੰਡੀ। ਇਹ ਆਪਰੇਸ਼ਨ ਅਮਰੀਕਾ ਦੇ ਦਿਲ ਦੇ ਰੋਗਾਂ ਦੇ ਮਾਹਰ ਵੱਲੋਂ ਕੀਤਾ ਗਿਆ ਸੀ ਡੰਡੀ। ਜ਼ਿਕਰਯੋਗ ਹੈ ਕਿ ਇਹ ਅਸਲ ਵਿੱਚ ਉਸ ਵੇਲੇ ਅਮਰੀਕਾ ਵਿਖੇ ਵੱਸਦੇ ਚੰਦ ਕਾਲੀ ਚਮੜੀ ਵਾਲੇ ਡਾਕਟਰਾਂ ਵਿੱਚੋਂ ਇੱਕ ਸੀ ਡੰਡੀ। ਸੰਸਾਰ ਦਾ ਸਭ ਤੋਂ ਪਹਿਲਾ ਪੇਸਮੇਕਰ ਸ਼੍ਰੀ ਲਾਰਸਨ ਦੇ ਸਰੀਰ ਵਿੱਚ ਸੰਨ 1958 ਵਿੱਚ ਪਾਇਆ ਗਿਆ ਸੀ ਡੰਡੀ। ਕਿੰਨਾ ਦਿਲਚਸਪ ਸੱਚ ਹੈ ਕਿ ਸ਼੍ਰੀ ਲਾਰਸਨ ਦੇ ਅੰਦਰ ਪੇਸਮੇਕਰ ਫਿੱਟ ਕਰਨ ਵਾਲੇ ਡਾਕਟਰ ਨਾਲੋਂ ਲੰਮੀ ਉਮਰ ਲਾਰਸਨ ਨੇ ਭੋਗੀ ਸੀ ਡੰਡੀ। ਲਾਰਸਨ ਦਾ ਦੇਹਾਂਤ 86 ਵਰ੍ਹਿਆਂ ਦੀ ਉਮਰ ਵਿੱਚ ਹੋਇਆ ਸੀ ਅਤੇ ਉਹ ਵੀ ਕਿਸੇ ਦਿਲ ਦੀ ਬਿਮਾਰੀ ਨਾਲ ਨਹੀਂ, ਸਗੋਂ ਕਿਸੇ ਹੋਰ ਰੋਗ ਨਾਲ ਡੰਡੀ। ਜਿੱਥੋਂ ਤੱਕ ਦੁਨੀਆ ਅੰਦਰ ਸਭ ਤੋਂ ਛੋਟੀ ਉਮਰ ਦੇ ਵਿਅਕਤੀ ਦੇ ਦਿਲ ਦੇ ਆਪਰੇਸ਼ਨ ਦੀ ਗੱਲ ਹੈ ਤਾਂ ਦੱਸਦਿਆਂ ਅਤੇ ਸੁਣਦਿਆਂ ਹੋਇਆਂ ਜੀਭ ਦੰਦਾਂ ਹੇਠਾਂ ਆ ਜਾਂਦੀ ਹੈ, ਜਦੋਂ ਇਹ ਪਤਾ ਲੱਗਦਾ ਹੈ ਕਿ ਇਹ ਆਪਰੇਸ਼ਨ ਉਸ ਬੱਚੇ ਦਾ ਕੀਤਾ ਗਿਆ ਸੀ, ਜਿਸ ਦੇ ਜਨਮ ਨੂੰ ਕੇਵਲ ਅਤੇ ਕੇਵਲ 1 ਮਿੰਟ ਹੀ ਹੋਇਆ ਸੀ ਡੰਡੀ। ਉਹ ਇੱਕ ਬਾਲੜੀ ਸੀ ਅਤੇ ਉਸ ਦੇ ਦਿਲ ਵਿੱਚ ਵੱਡਾ ਨੁਕਸ ਸੀ ਡੰਡੀ। ਉਂਝ ਜਨਮ ਤੋਂ ਰੈਡੀ ਪਹਿਲਾਂ ਵੀ ਦਿਲ ਅੰਦਰ ਵੱਡਾ ਨੁਕਸ ਰੱਖਣ ਵਾਲੇ ਅਧਿਕਤਰ ਬੱਚੇ ਬਚਦੇ ਨਹੀਂ ਹਨ, ਪਰ ਇਸ ਬਾਲੜੀ ਦਾ ਆਪਰੇਸ਼ਨ ਕਾਮਯਾਬ ਰਿਹਾ ਸੀ। ਪਰ ਕੌੜਾ ਸੱਚ ਇਹ ਵੀ ਸੀ ਕਿ ਆਉਣ ਵਾਲੇ ਸਮੇਂ ਵਿੱਚ ਇਸ ਬੱਚੀ ਨੂੰ ਹਾਰਟ ਟਰਾਂਸਪਲਾਂਟ ਦੀ ਜ਼ਰੂਰਤ ਜ਼ਰੂਰ ਪੈਣੀ ਸੀ ਡੰਡੀ। ਇੱਥੇ ਦੱਸੇ ਜਾਣ ਯੋਗ ਕੁਝ ਬਹੁਤ ਹੀ ਹੈਰਾਨੀਜਨਕ ਤੱਥ ਇਹ ਹਨ ਕਿ ਸੰਸਾਰ ਵਿੱਚ ਅਧਿਕਤਰ ਦਿਲ ਦੇ ਦੌਰੇ ਸੋਮਵਾਰ ਦੇ ਦਿਨ ਹੀ ਪੈਂਦੇ ਹਨ ਅਤੇ ਵਿਸ਼ਵ ਪੱਧਰ ਉੱਤੇ ਕ੍ਰਿਸਮਸ ਦਾ ਦਿਨ ਦਿਲ ਦੇ ਦੌਰੇ ਪੈਣ ਲਈ ਸਭ ਤੋਂ ਆਮ ਦਿਨ ਹੈ ਡੰਡੀ। ਜੇਕਰ ਦਿਲ ਨਾਲ ਸੰਬੰਧਿਤ ਰੋਗਾਂ ਦੇ ਸਾਹਮਣੇ ਆਉਣ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਜਾਣਕਾਰੀ ਮਿਲਦੀ ਹੈ ਕਿ ਲਗਭਗ 3500 ਸਾਲ ਪਹਿਲਾਂ ਦੇ ਕਾਲਖੰਡ ਨਾਲ ਸੰਬੰਧਿਤ ਮਿਸਰ ਦੇਸ਼ ਦੀ ਇੱਕ ਮੰਮੀ, ਭਾਵ ਲੇਪ ਲਗਾਉਣ ਪਿੱਛੋਂ ਪੱਟੀਆਂ ਵਿੱਚ ਲਪੇਟ ਕੇ ਸਾਂਭੀ ਹੋਈ ਲਾਸ਼ ਨੂੰ ਦਿਲ ਦਾ ਰੋਗ ਹੋਣ ਦੇ ਸਬੂਤ ਮਿਲੇ ਹਨ ਡੰਡੀ। ਮਨੁੱਖੀ ਜਗਤ ਵਿੱਚ ਦੁਨੀਆ ਨੂੰ ਸਮਝਾਉਣ ਹਿੱਤ ਸਮੇਂ ਅਤੇ ਸਥਿਤੀ ਅਨੁਸਾਰ ਦਿਲ ਛੋਟਾ ਨਾ ਕਰ, ਸਭ ਠੀਕ ਹੋ ਜਾਵੇਗਾ ਜਾਂ ਥੋੜ੍ਹਾ ਦਿਲ ਵੱਡਾ ਕਰ ਅਤੇ ਸਭ ਨੂੰ ਮਾਫ਼ ਕਰ ਦੇ ਆਦਿ ਵਾਕ ਬੋਲ ਦਿੱਤੇ ਜਾਂਦੇ ਹਨ। ਪਰ ਜੇਕਰ ਅਸਲ ਵਿੱਚ ਛੋਟੇ ਜਾਂ ਵੱਡੇ ਦਿਲ ਦੀ ਗੱਲ ਕੀਤੀ ਜਾਵੇ ਤਾਂ ਇਹ ਤੱਥ ਸਾਹਮਣੇ ਆਉਂਦਾ ਹੈ ਕਿ ਇੱਕ ਛੋਟੀ ਜਿਹੀ ਭੂੰਡਨੁਮਾ ਮੱਖੀ ਦਾ ਦਿਲ ਸਭ ਤੋਂ ਛੋਟਾ ਦਿਲ ਹੁੰਦਾ ਹੈ, ਜਦੋਂ ਕਿ ਵੇਲ ਮੱਛੀ ਦਾ ਦਿਲ ਸਭ ਤੋਂ ਵੱਡਾ ਦਿਲ ਮੰਨਿਆ।